ਗੱਲ ਇਸ ਤਰ੍ਹਾਂ ਹੋਈ ਜੇ ਵੀ ਅਸੀਂ ਗਏ ਆ ਕੈਂਪ ਨੂੰ ਰਿਸ਼ਤੇਦਾਰਾਂ ਦੇ ਘਰ, ਆਪਣੇ ਬੇਟੇ ਦੇ ਸਹੁਰਿਆਂ ਦੇ ਘਰ ਗਏ ਆ, ਤੇ ਉਧਰੋਂ ਮੈਂ ਅਸੀਂ ਆਏ ਆ, ਬਾਰਾਂ ਵਜੇ ਗਏ ਆ ਤੇ ਸਾਢੇ ਕੁ ਤਿੰਨ ਵਜੇ ਅਸੀਂ ਆ ਗਏ ਆ, ਤਿੰਨ ਲਾ ਲਓ, ਸਾਢੇ ਤਿੰਨ ਲਾ ਲਓ।
ਹਾਂਜੀ। ਆਹੋ।
ਜਦੋਂ ਮੈਂ ਆਈ ਆ ਤੇ ਜਾਲੀ ਪੁੱਟੀ ਦੀ ਏ, ਲੰਬਾਰੀ ਖੁੱਲੀ, ਲੰਬਾਰੀ ਦੇ ਵਿੱਚੋਂ ਪੈਂਤੀ ਹਜ਼ਾਰ ਰੁਪਈਆ ਤੇ ਇੱਕ ਕੰਨਾਂ ਦੀਆਂ ਕੰਨਾਂ ਦੀ ਟੂਬ ਤੇ ਇੱਕ ਮੋਬਾਇਲ ਡੱਬੇ 'ਚ ਸਵੇਰੇ ਕਾਕੇ ਨੇ ਬੰਦ ਕਰਕੇ ਰੱਖਿਆ ਵੀ ਮੈਂ ਕਿਤੇ ਡਿੱਗ ਨਾ ਜਾਵੇ, ਕਿਤੇ ਗਵਾਚ ਨਾ ਜਾਵੇ, ਉਹ ਲੈ ਗਿਆ ਕੱਢ ਕੇ। ਹਾਂਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ? ਕੀ ਕੁਝ ਲੈ ਗਏ?
ਲੈ ਗਏ ਜੀ, ਕੰਨਾਂ ਦੀ ਟੂੰਬ ਲੈ ਗਏ, ਪੈਂਤੀ ਹਜ਼ਾਰ ਰੁਪਈਆ ਲੈ ਗਏ, ਇੱਕ ਫੋਨ ਲੈ ਗਏ ਤੇ ਖਲਾਰਾ ਖਲੂਰਾ ਪਾ ਕੇ ਅੰਦਰ।
ਪਤਾ ਲੱਗਿਆ ਇੱਕ ਫੋਨ ਵੀ ਥੋੜੇ ਦਿਨ ਪਹਿਲਾਂ ਮਿਲਿਆ ਸੀ।
ਹਾਂਜੀ, ਉਹ ਪੁਲਿਸ ਵਾਲੇ ਲੱਭ ਕੇ ਦਿੱਤਾ ਸੀ।
ਇਹ ਸਾਢੇ ਬਾਰਾਂ ਵਜੇ ਤੋਂ ਬਾਅਦ ਹੋਇਆ ਤੇ ਸਾਢੇ ਬਾਰਾਂ ਵਜੇ ਅਸੀਂ ਘਰੋਂ
ਹਾਂਜੀ, ਉਹਨਾਂ ਦਿੱਤਾ ਸੀ ਪੁਲਿਸ ਵਾਲਿਆਂ ਨੇ। ਜਿੱਦਣ ਇੱਥੇ ਫੋਨ ਵੰਡੇ ਗਏ ਸੀ ਨਾ,
ਹਾਂਜੀ।
ਤੇ ਤਿੰਨ ਵਜੇ ਨੂੰ ਅਸੀਂ ਘਰ ਆਏ, ਸਾਢੇ ਤਿੰਨ
ਉਦਣ ਜਾ ਕੇ ਲਿਆਂਦਾ ਸੀ ਉੱਥੋਂ।
ਪਰ ਉਹ ਆਇਆ ਜਿੱਦਾਂ ਤੇ ਫਿਰ
ਹਾਂਜੀ
ਤੇ
ਚਲ ਗਿਆ।
ਹਾਂਜੀ, ਉਦੋਂ ਹੀ ਚੱਲ ਗਿਆ। ਹੁਣ ਦੇਖੋ ਜੀ, ਜਦੋਂ ਕਿਸੇ ਨੂੰ ਵੇਖਿਆ ਨਹੀਂ ਤੇ ਬੰਦਾ ਕਿਹਦਾ ਨਾਂ ਲਵੇ ਹੁਣ ਇਸ।
ਮਾਤਾ, ਮੈਂ ਵੇਖਿਆ ਘਰ ਦੇ ਹਾਲਾਤ ਵੀ ਇੰਨੇ ਵਧੀਆ ਨਹੀਂ ਹੈਗੇ, ਤਿਆਰੀ ਸੀ ਵਿਆਹ ਦੇ ਕੰਮ ਘਰ।
ਵਿਆਹ ਦੀ ਤੁਹਾਨੂੰ ਪਤਾ ਹੀ ਹੈ ਵੀ ਚਲੋ ਇਹੋ ਸੋਚਿਆ ਸੀ ਵੀ ਚਲੋ ਅਸੀਂ ਪੇਂਟ ਪੂੰਟ ਕਰਾਵਾਂਗੇ ਜਾਂ ਕੋਈ ਸਾਈ ਸੂਈ ਦੇਵਾਂਗੇ ਜਾਂ ਕੋਈ ਪੈਲਸ ਵਾਲਿਆਂ ਨੂੰ ਦਾਂਗੇ ਜਾਂ ਡੀਜੇ ਵਾਲੇ ਨੂੰ ਦਾਂਗੇ। ਚਲੋ ਬੱਚੇ ਦੀ ਵਿਆਹ ਕਰਨਾ, ਖੁਸ਼ੀ ਖੁਸ਼ਾਈ ਤੇ ਮਾਂ ਪਿਓ ਨੂੰ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ।
ਅੱਗੇ ਵੀ ਚੋਰੀ ਹੋਈ ਹੈ।
ਤੇ ਚਲੋ ਵੀ ਸਾਨੂੰ ਪੈਂਤੀ ਚਾਲੀ ਹਜ਼ਾਰ ਦੇਣਾ, ਪੈਂਤੀ ਦੇ ਨਾਲ ਚਲੋ ਕੋਈ ਥੋੜ੍ਹਾ ਬਹੁਤਾ ਇੱਕ ਦੋ ਸਾਡਾ ਕੰਮ ਹੋ ਜਾਣਾ ਸੀ, ਤੇ ਉਹ ਵੀ ਹੁਣ ਲੈ ਗਏ। ਤੇ ਵਿਆਹ ਤੇ ਅਸੀਂ ਇਸੇ ਤਰ੍ਹਾਂ ਫੜ ਤੜ ਕੇ ਕਰਨਾ ਸੀਗਾ।
ਔਖਾ ਬਣਾ।
ਔਖਾ ਹੀ ਹੈ ਜੀ, ਔਖਾ ਹੀ। ਜਦੋਂ ਆਈ ਮਾਂ ਪੁੱਤਰ ਕੋਈ ਮਗਰ ਸਾਥ ਨਹੀਂ ਹੈਗਾ।
ਪੁਲਿਸ ਕੀ ਕਹਿੰਦੀ ਹੁਣ? ਪੁਲਿਸ ਆਈ?
ਹਾਂਜੀ, ਪੁਲਿਸ ਆਈ, ਪੁਲਿਸ ਕਹਿੰਦੀ ਸੀ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਦੇਖੋ ਹੁਣ।
ਕੀ ਤਰੀਕ ਕਢਾਉਣ ਪਤਾ ਲੱਗਾ ਜੀ?
ਹਾਂਜੀ ਜੀ, ਮੈਂ ਹੀ ਰਿਸ਼ਤਾ ਕਰਾਇਆ ਜੇ ਵੀ ਭਰਾ ਜੇ ਮੇਰਾ ਤੇ ਉਹ ਮੇਰੇ ਮਾਮੇ ਦੀ ਕੁੜੀ ਜੇ, ਤੇ ਜਿਨ੍ਹਾਂ ਵੱਲ ਮੈਂ ਰਿਸ਼ਤਾ ਕਰਾਇਆ ਸੀ ਤੇ ਅਸੀਂ ਵਿਆਹ ਦੀ ਤਰੀਕ ਕਢਾਉਣ ਗਏ ਹਾਂ। ਉਹਨਾਂ ਨੇ ਬੁਲਾਇਆ ਸੀ ਸਾਨੂੰ ਤੇ ਮੈਂ ਉਹਨਾਂ ਵੱਲ ਗਈ ਹਾਂ ਇਹਨਾਂ ਨੂੰ ਲੈ ਕੇ, ਇਹਨਾਂ ਦੀ ਬੜੇ ਛੋਟੀ ਭੈਣ ਨੂੰ, ਮੈਂ ਤੇ ਮਾਤਾ ਅਸੀਂ ਤਿੰਨੇ ਗਏ ਹਾਂ। ਅਸੀਂ ਵਿਆਹ ਦੀ ਤਰੀਕ ਕਢਾਉਣ ਗਏ ਹਾਂ ਤੇ ਅਸੀਂ ਕਿਹਾ ਸੀ ਕਿ ਚ ਘਰ ਆਏ ਤੇ ਆਣ ਕੇ ਮਾਤਾ ਨੇ ਜਦੋਂ ਬੂਹਾ ਖੋਲ੍ਹਿਆ ਤੇ ਜਾਲੀ ਖੋਲ੍ਹੀ ਦੀ ਤੇ ਅੰਦਰੋਂ ਪੈ ਪੈਂਤੀ ਹਜ਼ਾਰ ਰੁਪਇਆ, ਤਿੰਨ ਗ੍ਰਾਮ ਦੀਆਂ ਵਾਲੀਆਂ ਤੇ ਮੁੰਡੇ ਦਾ ਹਾਲੇ ਪਰਸੋਂ ਫੋਨ ਮਿਲਿਆ ਸੀ ਸਰਕਾਰ ਵੱਲੋਂ ਤੇ ਉਹ ਵੀ ਨਿਕਲ ਗਿਆ ਜੀ।
ਹਾਲਾਤ ਇੰਨੇ ਘਰ ਦੇ ਵਧੀਆ ਵੀ ਨਹੀਂ ਹੈਗੇ ਹਨਾ।
ਨਹੀਂ, ਹਾਲਾਤ ਨਹੀਂ, ਸਾਲ ਹੋ ਗਿਆ ਮਾਤਾ ਠੀਕ ਨਹੀਂ ਹੈਗੀ, ਮਾਤਾ ਦੀ ਬਾਂਹ ਕੰਮ ਨਹੀਂ ਕਰਦੀ ਰਹੀ ਤੇ ਮੁੰਡਾ ਇਕੱਲਾ ਹੀ ਜਿਹੜਾ ਕਮੇਟੀਆਂ ਵੀ ਤਾਰਦਾ ਸੀ, ਘਰ ਦਾ ਖਰਚਾ ਵੀ ਚਲਾਉਂਦਾ ਸੀ, ਦਵਾਈ ਦਾਰੂ ਵੀ ਲੈ ਕੇ ਦਿੰਦਾ ਰਿਹਾ ਵਾ। ਤੇ ਹੁਣ ਮਾਤਾ ਮਾੜੀ ਜਿਹੀ ਨੇ ਠੀਕ ਹੋਈ ਸੀ ਤੇ ਇਹਨਾਂ ਨੇ ਕੰਮ ਤੇ ਗਈ ਤੇ ਪੈਸਾ ਧੇਲਾ ਉੱਥੇ ਥੋੜ੍ਹਾ ਬਹੁਤਾ ਕਮਾਇਆ ਸੀ ਤੇ ਜੋੜਿਆ ਸੀ ਤੇ ਕੁਛ ਉਧਾਰੇ ਲਏ ਦੇ ਸੀ, ਮੈਂ ਮਾਤਾ ਕੋਲੋਂ ਉਹ ਦਿੱਤੇ ਸੀ ਕਿ ਚਲੋ ਮਾਤਾ ਕਲੀ ਕੁਲੀ ਕਰਾ ਲੈਂਦੇ ਹਾਂ, ਪੇਂਟ ਪੂੰਟ ਕਰਾ ਕੇ ਤੇ ਸਾਈ ਬਿਆਨਾ ਦੇ ਦਿੰਦੇ ਹਾਂ ਡੀ ਜੇ ਵਾਲਿਆਂ ਨੂੰ, ਹਲਵਾਈ ਨੂੰ, ਪੈਲਸ ਵਾਲਿਆਂ ਨੂੰ, ਕਿ ਅਗਾਂਹ ਬੁੱਕ ਹੋ ਜਾਂਦੇ ਨੇ। ਤੇ ਉਹ ਪੈਸੇ ਘਰ ਰੱਖੇ ਦੇ ਸੀ ਯਾਰ, ਉਹ ਵੀ ਨਿਕਲ ਗਏ।
ਘਰ ਦੇ ਹਾਲਾਤ ਬਦਲਣ ਵਾਲੇ, ਬਹੁਤ ਕੁਛ ਸੋਚਿਆ ਹੋਇਆ, ਕਮਰਾ ਸਜਾ ਲਈਏ ਹਨਾ, ਵਿਆਹ ਰੱਖ।
ਹਾਂਜੀ ਹਾਂਜੀ, ਘਰ ਦੇ ਹਾਲਾਤ ਤੁਸੀਂ ਆਪ ਵੇਖ ਸਕਦੇ, ਅੰਦਰ ਪੇਂਟ ਕਰਾਉਣ ਵਾਲਾ ਜੇ, ਬਾਹਰ ਵੀ ਮਿਸਤਰੀ ਲਾਉਣ ਵਾਲੇ ਤੇ ਕੱਚਾ ਕਮਰਾ ਜੇ ਬਾਲਿਆਂ ਵਾਲਾ, ਉਹ ਵੀ ਚੋਂਦਾ ਜੇ ਜਦੋਂ ਮੀਂਹ ਆ ਜੇ। ਤੇ ਉਹ ਵੀ ਸੋਚਿਆ ਸੀ ਕਿ ਚਲੋ ਲੈਂਟਰ ਪਾਵਾਂਗੇ ਤੇ ਇੱਕ ਕਮਰਾ, ਚਾਰ ਪੰਜ ਪ੍ਰਾਹੁਣੇ ਆਉਣਗੇ ਤੇ ਚਲੋ ਬਹਿ ਜਾਣਗੇ। ਤੇ ਉਹ ਹੁਣ ਜਿਹੜੀ ਗੁੰਜਾਇਸ਼ ਰੱਖੀ ਦੀ, ਕੁਛ ਬੱਚੇ ਨੇ ਕਮੇਟੀਆਂ ਪਾਈ ਦੀਆਂ ਸੀ, ਉਹ ਚੁੱਕਿਆ, ਚੁੱਕ ਕੇ ਤੇ ਪਲਸਤਰ ਪਲੁਸਤਰ ਕਰਾਇਆ, ਵਿਹੜੇ 'ਚ ਪਲਸਤਰ ਕਰਾਇਆ ਸੀ ਤੇ ਥੋੜ੍ਹੇ ਬਹੁਤੇ ਪੈਸੇ ਜੋੜੇ ਸੀ ਕਿ ਪੇਂਟ ਪੂੰਟ ਕਰਵਾਵਾਂਗੇ, ਤੇ ਉਹ ਵੀ ਸਰ ਹੁਣ ਹੱਥੋਂ ਨਿਕਲ ਗਏ ਆ।
ਹੁਣ ਪੁਲਿਸ ਕੀ ਕਹਿੰਦੀ?
ਪੁਲਿਸ ਹੁਣ ਕਹਿੰਦੀ ਹੈ ਜੀ ਕਾਰਵਾਈ ਕਰਾਂਗੇ, ਜੇ ਤੁਹਾਨੂੰ ਪਹਿਲੇ ਫੋਨ ਲੱਭ ਕੇ ਦਿੱਤਾ ਤਾਂ ਫਿਰ ਲੱਭ ਕੇ ਦਾਂਗੇ, ਤੁਹਾਡੀ ਚੀਜ਼ ਤੁਹਾਨੂੰ ਮਿਲ ਜੇਗੀ। ਹੁਣ ਵੇਖੋ, ਅਸੀਂ ਤਾਂ ਚਾਹੁੰਦੇ ਹਾਂ ਮੇਰੇ ਭਰਾ ਨਾਲ ਤੇ ਮੇਰੀ ਮਾਤਾ ਨਾਲ ਨਿਆਂ ਹੋਵੇ। ਹਾਂਜੀ।